And this is across all the political spectrum, from Labour, Conservatives, Liberal Democrats and Independents. Usually, the APPG events, British Sikhs meet under more positive circumstances. But unfortunately, today's meeting is not one of those occasions, as we've seen only too tragically in the press in the last few days. Right now, we're facing an unprecedented emergency where racist rhetoric has crept and made home in our mainstream dialogue, leaving black and brown communities feeling intimidated, scared, and unwelcome in the only country they have ever called home.
And beyond. Cases of our sisters being harassed, targeted, raped, and our own children being bullied in schools for simply keeping their Sikh identity. And beyond. Cases of our sisters being harassed, targeted, raped, and our own children being bullied in schools for simply keeping their Sikh identity. These are not isolated incidents. They are part of a growing pattern of hate, fear, and silence. And that's why we're here today.
Ajit WebTV ਦੇਖ ਰਹੇ ਦਰਸ਼ਕਾਂ ਨੂੰ ਮਨਪ੍ਰੀਤ ਸਿੰਘ ਬਦਨੀਕਰਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਰਤਾਨੀਆ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਸਿੱਖਾਂ ਦੇ ਵਿਰੁੱਧ ਵੱਧ ਰਹੇ ਨਸਲੀ ਅਪਰਾਧਾਂ ਨੂੰ ਲੈ ਕੇ ਸਮੁੱਚਾ ਭਾਈਚਾਰਾ ਚਿੰਤਤ ਹੈ। ਉਸ ਦੇ ਸੰਬੰਧ ਵਿੱਚ ਅੱਜ ਬਰਤਾਨੀਆ ਦੀ ਸੰਸਦ ਦੇ ਵਿੱਚ All Party Parliamentary Group for Sikhism ਦੇ ਵੱਲੋਂ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਉਹ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਭਾਈਚਾਰੇ ਵੱਲੋਂ ਆਪਣੇ ਜਿਹੜੇ ਵਿਚਾਰ ਜਿਹੜੇ ਉਹ ਦਿੱਤੇ ਜਾਣਗੇ। ਜਿਵੇਂ ਬੀਤੇ ਦਿਨੀ ਦੋ ਬੀਬੀਆਂ ਦੇ ਨਾਲ, ਸਿੱਖ ਬੀਬੀਆਂ ਦੇ ਨਾਲ ਜੋ ਜਬਰਨ ਜਨਾਹ ਦੀਆਂ ਘਟਨਾਵਾਂ ਹੋਈਆਂ, ਉਹਨਾਂ ਨੂੰ ਲੈ ਕੇ ਸਿੱਖ ਭਾਈਚਾਰਾ ਪੂਰੀ ਤਰ੍ਹਾਂ ਚਿੰਤਤ ਹੈ। ਤੇ ਆਓ ਵੇਖਦੇ ਹਾਂ ਬਰਤਾਨੀਆ ਦੀ ਸੰਸਦ ਦੇ ਵਿੱਚ ਸਿੱਖ ਵਿਰੋਧੀ ਨਸਲਵਾਦ ਨੂੰ ਲੈ ਕੇ ਹੋਣ ਵਾਲੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ। ਸਾਡੇ ਨਾਲ ਨੇ ਐਮਪੀ ਪ੍ਰੀਤ ਕੌਰ ਗਿੱਲ ਜੀ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਪ੍ਰੀਤ ਜੀ, ਅੱਜ ਸਿੱਖਾਂ ਦੇ ਅਗੇਂਸਟ ਜਿਹੜੀ ਨਫ਼ਰਤੀ ਅਪਰਾਧ ਹੋ ਰਹੇ ਆ, ਨਫ਼ਰਤ ਇੰਨੀ ਵੱਧ ਰਹੀ ਹੈ, ਕਿੰਨੇ ਇੰਸੀਡੈਂਟ ਹੋ ਚੁੱਕੇ ਆ, ਤੇ ਉਹਦੇ ਲਈ ਤੁਸੀਂ ਅੱਜ ਈਵੈਂਟ ਜਿਹੜਾ ਉਹ ਕਰਨ ਲੱਗੇ ਹੋ, ਤੇ ਇਸ ਬਾਰੇ ਦੱਸੋ ਸਾਨੂੰ ਵੀ ਇਹਦਾ ਕੀ ਮੀਨਿੰਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਾਰਲੀਮੈਂਟ ਦੇ ਵਿੱਚ, ਦੇਖੋ, ਸਾਡੀ ਸਿੱਖ ਜਿਹੜੀ ਕਮਿਊਨਿਟੀ ਆ, ਸਿਰਫ ਵੈਸਟ ਮਿਡਲੈਂਡਸ ਤੋਂ ਨਹੀਂ, ਬਹੁਤ ਏਰੀਆਜ਼ ਤੋਂ ਆਣ ਕੇ ਇੱਥੇ ਪਾਰਲੀਮੈਂਟ ਆਏ ਆ। ਉਹ ਸਾਨੂੰ ਇਹ ਬਿਆਨ ਦੇਣ ਆਏ ਆ ਐਮਪੀਆਂ ਨੂੰ ਵੀ ਦੇਖੋ, ਜੋ ਸਾਡੇ ਨਾਲ ਜੋ ਨਫ਼ਰਤ, ਜੋ ਹੇਟ ਕ੍ਰਾਈਮ ਹੋਇਆ ਆ, ਇਹ ਬਹੁਤ ਬਹੁਤ ਬੈਡ ਹੋਇਆ ਆ। ਦੋ ਸਾਡੀਆਂ ਸਿੱਖਾਂ ਦੀਆਂ ਕੁੜੀਆਂ 20 ਸਾਲਾਂ ਦੀਆਂ, ਇੱਕ ਆਪਣੇ ਘਰ ਦੇ ਵਿੱਚ, ਇੱਕ ਜਦੋਂ ਕੰਮ ਤੇ ਚੱਲੀ ਸੀਗੀ, ਉਹਨਾਂ ਨੂੰ ਰੇਪ ਕੀਤਾ ਗਿਆ। ਪੁਲਿਸ ਦੀ ਜਿਹੜੀ ਹੁਣ ਸਟੇਟਮੈਂਟ ਨਿਕਲੀ ਆ ਵੋਲਸੋ ਦੇ ਕੇਸ ਦੇ ਵਿੱਚ, ਉਹਨੂੰ ਉੱਥੇ ਕਿਹਾ ਗਿਆ ਕਿ ਉਹਨੂੰ ਸਟਰੈਂਗਲ ਕੀਤਾ ਗਿਆ।
ਇੰਨਾ ਹਰਿਫਿਕ ਅਸੌਲਟ, ਉਹ ਵੀ ਕਿ ਉਹ ਜਿਹੜੀ ਉਹ ਪੇ ਉਹਨਾਂ ਨੇ ਹੇਟ ਕ੍ਰਾਈਮ ਇਹ ਕਿਹਾ ਆ ਪਈ ਜਿਹੜਾ ਰੇਪ ਸੀਗਾ ਉਹ ਰੇਸ਼ਲੀ ਐਗਰੀਵੇਟਿਡ ਸੀਗਾ। ਇਹ ਜਿਹੜੀਆਂ ਘਟਨਾਵਾਂ ਅਸੀਂ ਕਦੀ ਇਸ ਮੁਲਕ ਦੇ ਵਿੱਚ ਕਦੀ ਸੁਣਿਆ ਹੀ ਨਹੀਂ ਹੈ। ਦੇਖੋ, ਵਾਇਲੈਂਸ ਅਗੇਂਸਟ ਵੂਮਨ ਹੈ, ਰੇਪ ਅਗੇਂਸਟ ਵੂਮਨ ਹੁੰਦੀ ਆ, ਪਰ ਜਿਹੜੀ ਰੇਸ਼ੀਅਲ ਐਗਰੀਵੇਸ਼ਨ ਆ ਤੇ ਜਿਹੜਾ ਦੋ ਸਿੱਖ ਜਿਹੜੇ ਆਦਮੀ ਸੀਗੇ ਵੋਲਵਰਹੈਂਪਟਨ ਦੇ ਵਿੱਚ, ਉਹਨਾਂ ਦੇ ਨਾਲ ਜੋ ਹੋਇਆ, ਜਿਹੜੇ ਸਿੱਖਾਂ ਦੀ ਪਛਾਣ ਆ, ਹੁਣ ਤੁਸੀਂ ਆ ਸਰਦਾਰ ਆ, ਤੁਸੀਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੌਣ ਆ। ਉਹਨਾਂ ਨੂੰ ਇਹ ਸਾਫ਼ ਨਜ਼ਰ ਆਉਂਦੀ ਵੀ ਸਾਡਾ ਰੰਗ ਅਲੱਗ ਆ। ਤੇ ਜੋ ਅਸੀਂ ਡਿਵੀਜ਼ਨ ਦੇਖ ਰਹੇ ਆ, ਇਹ ਬਹੁਤ ਬਹੁਤ ਸਾਡੇ ਕੌਮ ਲਈ, ਸਾਡੀ ਕਮਿਊਨਿਟੀ ਲਈ ਬਹੁਤ ਵੱਡੀ ਇਸ਼ੂ ਹੈਗੀ ਆ। ਸੋ ਅੱਜ ਇਹ ਬਹੁਤ ਇੰਪੋਰਟੈਂਟ ਆ ਕਿ ਅਸੀਂ ਸੁਣੀਏ, ਅਸੀਂ ਜਿਹੜੀ ਕਮਿਊਨਿਟੀ ਦੇ ਨਾਲ ਅਸੀਂ ਗਵਰਨਮੈਂਟ ਨੂੰ ਕਹੀਏ ਕਿ ਹੁਣ ਹੈਗਾ ਮੌਕਾ, ਹੇਟ ਕ੍ਰਾਈਮ ਦਾ ਜਿਹੜਾ ਡੈਫੀਨੇਸ਼ਨ ਆ, ਇਹਨੂੰ ਰੈਕਗਨਾਈਜ਼ ਅਸੀਂ ਜ਼ਰੂਰ ਕਰਨਾ ਚਾਹੀਦਾ ਆ ਤੇ ਅਸੀਂ ਕਰਾਂਗੇ।
ਬਾਹਰ ਜੋ ਡਿਬੇਟ ਚੱਲ ਰਹੀ ਹੈ, ਜੋ ਆਮ ਲੋਕਾਂ ਦੇ ਵਿੱਚ ਅਸੀਂ ਸੁਣਦੇ ਹਾਂ, ਕੁਛ ਲੋਕ ਇਹ ਮੰਨਦੇ ਆ ਕਿ ਜੋ ਪੋਲੀਟੀਕਲ ਵਿਊ ਅੱਜ ਕੱਲ੍ਹ ਆ ਰਹੇ ਆ ਉਹ ਵੀ ਇਹਦੇ ਪਿੱਛੇ ਹੈ, ਲੋਕਾਂ ਨੂੰ ਜਿਵੇਂ ਭੜਕਾਉਣ ਵਾਲੀ ਗੱਲ ਵੀ ਜਾਂ ਲੋਕੀ ਐਂਟੀ ਇਮੀਗ੍ਰੇਸ਼ਨ ਇੱਥੇ ਰੈਲੀ ਹੋਈ ਹੈ, ਉਸ ਦੇ ਨਾਲ ਹੋਰ ਬਹੁਤ ਸਾਰੇ ਲੋਕ ਜਿਹੜੇ ਆ ਰਾਜਨੀਤਿਕ ਲੋਕ ਇੱਦਾਂ ਦੇ ਬਿਆਨ ਦੇ ਰਹੇ ਇਨਡਾਇਰੈਕਟਲੀ, ਬੇਸ਼ੱਕ ਡਾਇਰੈਕਟਲੀ ਨਹੀਂ, ਇਨਡਾਇਰੈਕਟਲੀ, ਜਿਹੜੇ ਉਹ ਘੱਟ ਗਿਣਤੀਆਂ ਦੇ ਖਿਲਾਫ ਜਿਹੜੇ ਆ ਉਹ ਲੋਕਾਂ ਨੂੰ ਜਿਵੇਂ ਉਕਸਾ ਰਹੇ ਹੁੰਦੇ, ਇੱਦਾਂ ਮਹਿਸੂਸ ਕਰਦੇ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਮੈਂ ਇਹ ਕਹੂੰਗੀ, ਦੇਖੋ ਵੀ ਲੋਕਾਂ ਨੇ ਇਹ ਕਹਿਣਾ, ਜਿਹੜੇ ਅਸੀਂ ਚਿਰਾਂ ਦੇ ਅਸੀਂ ਰਹਿਣ ਵਾਲੇ ਆ ਇਸ ਤੇ, ਉਹਨਾਂ ਨੇ ਕਹਿਣਾ ਤੇ ਇਦਾਂ ਦੀ ਕਦੀ ਘਟਨਾਵਾਂ ਹੋਈ ਨਹੀਂ ਗੀ, ਵੀ ਹੁਣ ਕਾਹਤੋਂ ਹੋਈ ਆ ਇਦਾਂ, ਠੀਕ ਆ, ਹਨਾ? ਸੋ ਹਾਂਜੀ, ਜ਼ਰੂਰ ਹੈਗਾ ਆ, ਜਿਹੜੇ ਪੋਲੀਟੀਸ਼ੀਅਨਸ ਆ, ਜਿਹੜੇ ਲੀਡਰਸ ਆ, ਉਹਨਾਂ ਦਾ ਜੋ ਬੋਲਦੇ ਆ, ਜੋ ਉਹ ਕਹਿੰਦੇ ਆ, ਉਹਦਾ ਫਰਕ ਅਸਰ ਤਾਂ ਹੁੰਦਾ ਆ। ਅਸੀਂ ਦੇਖ ਰਹੇ ਆ ਵੀ ਕਿੰਨਾ ਹੇਟ, ਡਿਵੀਜ਼ਨ, ਪ੍ਰੋਟੈਸਟ ਹੋ ਰਹੇ ਆ। ਸਾਡੀ ਕਮਿਊਨਿਟੀ ਵੀ ਫੀਲ ਕਰਦੀ ਆ ਵੀ ਜਿਹੜੇ ਇਲੀਗਲ ਮਾਈਗ੍ਰੇਸ਼ਨ ਹੋਣੇ, ਇਹਦਾ ਹੱਲ ਹੋਣਾ ਚਾਹੀਦਾ। ਇਹਦਾ ਇਹ ਨਹੀਂ ਹੁੰਦਾ ਵੀ ਅਸੀਂ ਨਫ਼ਰਤ ਦਿਖਾ ਲਈਏ, ਅਸੀਂ ਉਹਦੇ ਉੱਤੇ ਹੁਣ ਅਟੈਕ ਕਰੀਏ ਹੋਰ ਕਮਿਊਨਿਟੀ ਨੂੰ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਇਹ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੋਵੇ, ਇਲੀਗਲ ਇਮੀਗ੍ਰੇਸ਼ਨ ਜੋ ਹੋ ਰਹੀ ਆ, ਅਸੀਂ ਕਿਸੇ ਨੂੰ ਬਲੇਮ ਨਹੀਂ ਕਰ ਰਹੇ।
ਨਫ਼ਰਤ
ਅਸੀਂ ਇਹ ਕਹਿੰਦੇ ਕਿ ਗਵਰਨਮੈਂਟ ਇਹਦੀ ਹੱਲ ਲੱਭੇ, ਠੀਕ ਆ। ਅਸੀਂ ਸੋ ਹਾਂ, ਇਹ ਜਿਹੜੀਆਂ ਇਸ਼ੂਜ਼ ਹੈਗੀਆਂ, ਸਾਨੂੰ ਪੁੱਛਣਾ ਪੈਂਦਾ ਵੀ ਹੁਣ ਕਾਹਤੋਂ ਹੋ ਰਹੀਆਂ ਤੇ ਔਰਤਾਂ ਨੂੰ ਇਦਾਂ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਦੇਖੀਏ ਸਾਡੇ ਕੌਣ ਪਿੱਛੇ ਆ, ਸੋ ਅੱਗੇ ਕੌਣ ਆ, ਵੀ ਅਸੀਂ ਸੇਫ ਆ, ਸਾਡੇ ਨਾਲ ਤਾਂ ਨਹੀਂ ਹੋ ਰਿਹਾ। ਓਲਡਬਰੀ ਕੇਸ ਦੇ ਵਿੱਚ ਜਿਨ੍ਹਾਂ ਨੂੰ ਉਹਨੇ ਰਿਲੀਜ਼ ਕੀਤਾ ਗਿਆ, ਕਿਸੇ ਨੂੰ ਨਹੀਂ ਪਤਾ ਹਾਲੇ ਵੀ ਕੌਣ ਰਿਸਪੌਂਸਿਬਲ ਹੈ। ਇਹ ਫੇਰ ਹੋ ਸਕਦਾ, ਅਸੀਂ ਉਮੀਦ ਨਹੀਂ ਸੀਗੀ ਵੀ ਵੋਲਸੋ ਦਾ ਕੇਸ ਫੇਰ ਮੁੜ ਕੇ ਹੋ ਸਕਦਾ, ਜਿੱਦਾਂ ਜੋ ਓਲਡਬਰੀ ਹੋਇਆ।
ਬਹੁਤ ਬਹੁਤ ਧੰਨਵਾਦ ਜੀ, thank you.
Waheguru Khalsa, Waheguru Fateh.
ਇਹ ਸੀ ਬਰਤਾਨੀਆ ਦੀ ਸੰਸਦ ਵਿੱਚ ਹੋਏ ਨਫ਼ਰਤੀ ਅਪਰਾਧਾਂ ਦੇ ਬਾਰੇ ਸਮਾਗਮ ਦੀਆਂ ਮੁੱਖ ਝਲਕੀਆਂ। ਹੁਣ ਦਿਓ ਮਨਪ੍ਰੀਤ ਸਿੰਘ ਬੱਧਨੀ ਕਲਾਂ ਨੂੰ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Ajit WebTV. ਬਹੁਤ ਬਹੁਤ ਧੰਨਵਾਦ।